ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਵੀ ਹੁਣ ਯੂਪੀਆਈ ਦੀ ਵਰਤੋਂ ਜ਼ਿਆਦਾ ਕਰਦੇ ਹੋ ਤਾਂ ਤੁਸੀਂ ਜ਼ਰਾ ਇਸ ਖਬਰ ਨੂੰ ਵੀ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਬਹੁਤ ਸਾਰੇ ਲੋਕ ਯੂਪੀਆਈ ਤੇ ਨਿਰਭਰ ਹੋ ਗਏ ਨੇ। ਲੋਕ Google Pay, Paytm ਜਾਂ ਹੋਰ ਐਪਸ ਦੀ ਵਰਤੋਂ ਕਰਕੇ ਪੈਸਿਆਂ ਦੇ ਲੈਣ ਦੇਣ ਦਾ ਭੁਗਤਾਨ ਕਰਦੇ ਨੇ, ਪਰ ਇਹ ਭੁਗਤਾਨ ਤੁਹਾਡੇ ਲਈ ਕਿੰਨਾ ਕੁ ਜ਼ਿਆਦਾ ਨੁਕਸਾਨਦਾਇਕ ਵੀ ਸਾਬਤ ਹੋ ਸਕਦਾ ਹੈ, ਇਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਜਿਸ ਦੇ ਵਿੱਚ ਹੁਣ ਇਹ ਦੱਸਿਆ ਗਿਆ ਕਿ ਯੂਪੀਆਈ ਦੀ ਵਰਤੋਂ ਕਰਨਾ ਜਿੱਥੇ ਤੁਹਾਡੇ ਲਈ ਬਹੁਤ ਜ਼ਿਆਦਾ ਸੌਖਾ ਹੋ ਗਿਆ ਹੈ, ਤੁਹਾਡਾ ਲੈਣ ਦੇਣ ਦਾ ਭੁਗਤਾਨ ਬਹੁਤ ਸੌਖੇ ਤਰੀਕੇ ਨਾਲ ਹੁੰਦਾ ਹੈ, ਪਰ ਇਸ ਦੇ ਨਾਲ ਨਾਲ ਬਹੁਤ ਵੱਡੇ ਖਮਿਆਜੇ ਵੀ ਤੁਹਾਨੂੰ ਭੁਗਤਣੇ ਪੈਂਦੇ ਨੇ। ਆਖਰਕਾਰ ਦੱਸ ਦਈਏ ਕਿ ਜਦੋਂ ਤੁਸੀਂ ਯੂਪੀਆਈ ਦੇ ਰਾਹੀਂ ਭੁਗਤਾਨ ਕਰਦੇ ਹੋ ਤਾਂ ਉਦੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਕਈ ਵਾਰ ਜਿਹੜੇ ਸਾਈਬਰ ਠੱਗ ਨੇ ਉਹ ਤੁਹਾਡੇ ਕੋਲੋਂ ਠੱਗੀ ਮਾਰਨ ਦੇ ਨਵੇਂ ਤਰੀਕੇ ਵੀ ਲੱਭ ਲੈਂਦੇ ਨੇ, ਕਿਉਂਕਿ ਜੇਕਰ ਤੁਹਾਨੂੰ ਕਈ ਵਾਰ WhatsApp ਤੇ ਕੋਈ ਲਿੰਕ ਆਉਂਦਾ ਹੈ, ਲਿੰਕ ਜਦੋਂ ਆਉਂਦਾ ਤੁਸੀਂ ਉਸ ਨੂੰ ਓਪਨ ਕਰ ਲੈਂਦੇ ਹੋ ਤੇ ਤੁਹਾਡਾ ਖਾਤਾ ਖਾਲੀ ਹੋ ਜਾਂਦਾ ਹੈ। ਤੁਹਾਨੂੰ ਲੱਗਦਾ ਹੈ ਕਿ ਕੋਈ ਕੰਮ ਦਾ ਲਿੰਕ ਹੈ, ਪਰ ਇਹ ਨਹੀਂ ਪਤਾ ਹੁੰਦਾ ਕਿ ਇਹ ਸਾਈਬਰ ਠੱਗਾਂ ਦੇ ਵੱਲੋਂ ਕੋਈ ਚਲਾਕੀ ਕੀਤੀ ਗਈ ਹੈ। ਕਈ ਵਾਰ ਜਦੋਂ ਹੁਣ Google Pay ਦੇ ਉੱਤੇ ਜਦੋਂ ਜਾਂ Paytm ਦੇ ਉੱਤੇ ਅਸੀਂ ਭੁਗਤਾਨ ਕਰਦੇ ਹਾਂ, ਪੈਸਿਆਂ ਦਾ ਲੈਣ ਦੇਣ ਕਰਦੇ ਹਾਂ, ਤੇ ਇਸ ਦੇ ਨਾਲ ਹੀ ਜਦੋਂ ਮੋਬਾਈਲ ਚਾਰਜ ਜਾਂ ਫਿਰ ਜਿਹੜੇ ਸਾਡੇ ਲੋਨਸ ਦੇ ਅਦਾ ਅਦਾਇਗੀ ਕਰਨੀ ਹੁੰਦੀ ਹੈ, ਉਹਨਾਂ ਦਾ ਆਪਣੇ ਆਪ ਹੀ ਭੁਗਤਾਨ ਹੁੰਦਾ, ਯਾਨੀ ਕਿ ਪੈਸੇ ਘੱਟ ਹੋ ਜਾਂਦੇ ਨੇ ਆਟੋਮੈਟਿਕਲੀ ਬੈਂਕ ਤੋਂ। ਤਾਂ ਇਸੇ ਤਰੀਕੇ ਦੇ ਨਾਲ ਸਾਈਬਰ ਠੱਗਾਂ ਨੇ ਨਵੇਂ ਤਰੀਕੇ ਦੇ ਨਾਲ ਠੱਗੀ ਵੀ ਸ਼ੁਰੂ ਕੀਤੀ ਹੈ। ਜਦੋਂ ਤੁਸੀਂ ਆਪਣੇ ਇਹ ਬੈਂਕ ਖਾਤਿਆਂ ਦੇ ਨਾਲ ਜਿਹੜੇ ਭੁਗਤਾਨ ਕਰਦੇ ਹੋ, ਆਟੋਮੈਟਿਕ ਤੁਹਾਡੇ ਪੈਸੇ ਕੱਟੇ ਜਾਂਦੇ ਨੇ, ਤਾਂ ਤੁਹਾਨੂੰ ਜੋ ਹੈ ਸਾਈਬਰ ਠੱਗ ਇੱਕ ਲਿੰਕ ਭੇਜਦੇ ਨੇ, ਤਾਂ ਉਹਦੇ ਵਿੱਚ ਤੁਹਾਨੂੰ ਇਹ ਦੱਸਿਆ ਹੁੰਦਾ ਹੈ ਕਿ ਤੁਹਾਡੇ ਕੋਈ ਵੀ ਜੇਕਰ ਤੁਸੀਂ ਲੋਨ ਦੇਣਾ ਜਾਂ ਕੁਝ ਵੀ ਪੈਸੇ ਕਟਾਣੇ ਨੇ, ਉਸ ਬਾਰੇ ਤੁਹਾਨੂੰ ਲਿੰਕ ਹੁੰਦਾ ਹੈ। ਪਰ ਤੁਸੀਂ ਜਦੋਂ ਉਸ ਨੂੰ ਜਾਣਕਾਰੀ ਦੇ ਲਈ ਖੋਲ੍ਹ ਲੈਂਦੇ ਹੋ, ਪਰ ਉਸ ਤੋਂ ਬਾਅਦ ਸਾਈਬਰ ਠੱਗ ਦੇ ਸ਼ਿਕਾਰ ਹੋ ਜਾਂਦੇ ਹੋ, ਤੁਹਾਡਾ ਖਾਤਾ ਖਾਲੀ ਹੋ ਜਾਂਦਾ ਹੈ, ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਬਣ ਜਾਂਦਾ ਹੈ। ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਨਾਲ ਦੀ ਨਾਲ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹੁਣ ਵੱਡੇ ਪੱਧਰ ਦੇ ਉੱਤੇ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤੇ ਤੁਹਾਨੂੰ ਇਸ ਤੇ ਸਾਵਧਾਨੀ ਵਰਤ ਲੈਣੀ ਚਾਹੀਦੀ ਹੈ। ਕਈ ਵਾਰ ਤੁਸੀਂ ਅਜਿਹੀਆਂ ਠੱਗੀਆਂ ਦਾ ਸ਼ਿਕਾਰ ਹੋ ਜਾਂਦੇ ਹੋ ਜਿਹੜਾ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਸਾਵਧਾਨੀ ਵਰਤਣੀ ਚਾਹੀਦੀ ਹੈ। ਕਦੇ ਵੀ ਕੋਈ ਵੀ ਕੋਈ ਲਿੰਕ ਆਉਂਦਾ ਹੈ ਤੇ ਉਸ ਨੂੰ ਸੋਚ ਸਮਝ ਕੇ ਖੋਲੋ, ਕਿਉਂਕਿ ਜੇਕਰ ਐਵੇਂ ਹੀ ਵੈਸੇ ਹੀ ਤੁਹਾਨੂੰ ਕੋਈ ਲਿੰਕ ਆਉਂਦਾ ਤੇ ਬਿਲਕੁਲ ਵੀ ਉਸ ਨੂੰ ਖੋਲ੍ਹਣ ਤੇ ਦਿਲਚਸਪੀ ਨਾ ਦਿਖਾਓ। ਆਪਣੀਆਂ ਜਿਹੜੀਆਂ ਲੈਣ ਦੇਣ ਦੀਆਂ ਸੈਟਿੰਗਸ ਨੇ ਗੂਗਲ ਪੇ ਦੀਆਂ, ਉਸ ਨੂੰ ਸੈਟਿੰਗ ਜਿਹੜੀਆਂ ਨੇ ਯੂਪੀਆਈ ਦੀਆਂ, ਉਹ ਚੈੱਕ ਕਰਦੇ ਰਹੋ। ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਲੈਣ ਦੇਣ ਦਾ ਭੁਗਤਾਨ ਹੈ ਜਾਂ ਜਿਹੜੀਆਂ ਪੇਮੈਂਟਸ ਆਪ ਹੀ ਘੱਟ ਹੁੰਦੀਆਂ ਨੇ, ਜਿਹੜੀ ਆਟੋ ਪੇ ਦੇ ਤਰੀਏ ਤਰੀਕੇ ਦੇ ਨਾਲ, ਆਟੋ ਪੇ ਨੂੰ ਵਾਰ-ਵਾਰ ਚੈੱਕ ਕਰੋ, ਸੈਟਿੰਗਸ ਨੂੰ ਚੈੱਕ ਕਰੋ ਕਿ ਕਿਤੇ ਤੁਹਾਡੇ ਨਾਲ ਕੋਈ ਛੇੜਛਾੜ ਤਾਂ ਨਹੀਂ ਹੋਈ ਹੈ, ਕਿਤੇ ਕੋਈ ਸਾਈਬਰ ਠੱਗ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ। ਇਹ ਸਾਰੀਆਂ ਚੀਜ਼ਾਂ ਦੇ ਭੁਗਤਾਨ ਤੁਹਾਨੂੰ ਆਪ ਕਰਨੇ ਪੈਣਗੇ, ਬਹੁਤ ਯਾਨੀ ਕਿ ਤੁਹਾਨੂੰ ਧਿਆਨ ਰੱਖਣਾ ਪਵੇਗਾ, ਨਹੀਂ ਤਾਂ ਤੁਸੀਂ ਬਹੁਤ ਸਾਰੀਆਂ ਵੱਡੀਆਂ ਠੱਗੀਆਂ ਦੇ ਸ਼ਿਕਾਰ ਹੋ ਸਕਦੇ ਹੋ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜਦੋਂ ਹੁਣ ਤੁਸੀਂ Google Pay ਦੀ ਵਰਤੋਂ ਕਰਦੇ ਹੋ ਤਾਂ ਪੈਸਿਆਂ ਦੇ ਲੈਣ ਦੇਣ ਹੁੰਦਾ ਹੈ ਤਾਂ ਤੁਹਾਡੇ ਨਾਲ ਠੱਗੀ ਹੋ ਸਕਦੀ ਹੈ। ਇਸ ਕਰਕੇ ਸਾਵਧਾਨ ਤੇ ਸੁਚੇਤ ਰਹੋ, ਇਹ ਜਾਣਕਾਰੀ ਨੂੰ ਲੋਕਾਂ ਤੱਕ ਜ਼ਰੂਰ ਪਹੁੰਚਾਓ।